ਸਕਰੀਨਸ਼ਾਟ ਲੈ ਸਕਦੇ ਹੋ ਜੀ। ਸੂਟ ਬਹੁਤ ਸੋਹਣੇ ਨੇ, ਕੱਪੜਾ ਬਹੁਤ ਵਧੀਆ, ਆਲ ਓਵਰ ਸੂਟ ਨੇ ਵੂਲਨ ਦੇ ਵਿੱਚ। ਪਸ਼ਮੀਨਾ ਸ਼ਾਲ ਨੇ ਜੀ, ਬਹੁਤ ਸੋਹਣੇ, ਸਾਡੀ ਭੈਣ ਡਿਮਾਂਡ ਆ ਰਹੀ ਸੀਗੀ। ਕਲਰ ਤੁਹਾਨੂੰ ਦਿਖਾਵਾਂਗੇ ਤਿੰਨ। ਵੈਲਵਟ ਦੇ ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ। ਸਟੋਲ ਦੇ ਥ੍ਰੈਡ ਵਰਕ ਦੇ ਸੂਟ ਆ ਗਏ ਜੀ ਆਪਣੇ ਕੋਲੇ ਆਲ ਓਵਰ।
ਪੈਨ ਨਾਲ।
ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ ਮਹਿਰੂਨ ਕਲਰ ਦੇ। ਇਹ ਸਾਰੇ ਆਪਣੇ ਕੋਲੇ ਆਲ ਓਵਰ ਸੂਟ ਨੇ। ਘੱਟ ਰੇਟ ਦੇ ਵਿੱਚ ਫਰਕਵਾਦੀ ਸੂਟ ਲੈ ਕੇ ਆਏ ਤੁਹਾਡੇ ਲਈ ਕਰੇਬ ਤੇ। ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। WhatsApp number 2 ਨੇ ਆਪਣੇ। ਬਹੁਤ ਸੋਹਣੇ ਡਿਜ਼ਾਈਨ ਨੇ। ਇਹ ਸਾਰੇ ਆਪਣੇ ਕੋਲੇ ਕਲਰ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਈਜ਼ ਹੈਗਾ ਕਿੰਗ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਬਹੁਤ ਸੋਹਣੀ ਵੈਰਾਈਟੀ ਦਿਖਾਉਣ ਵਾਲੇ ਹਾਂ। ਬੈੱਡ ਸ਼ੀਟਾਂ ਦਿਖਾਵਾਂਗੇ, ਇਸ ਤਰ੍ਹਾਂ ਦੇ ਆਪਣੇ ਕੋਲੇ ਸਾਰਾ ਮਾਲ ਹੁੰਦਾ ਜੀ। ਤੇ ਸੂਟ ਦਿਖਾਵਾਂਗੇ ਬਹੁਤ ਘੱਟ ਪ੍ਰਾਈਸ 'ਚ। ਸੇਲ ਲਗਾਉਣ ਜਾ ਰਹੇ ਹਾਂ ਕਿਉਂਕਿ ਤੁਹਾਨੂੰ ਪਤਾ ਹੀ ਹੈ ਸਰਦੀਆਂ ਦਾ ਸੀਜ਼ਨ ਹੁਣ ਖਤਮ ਹੋ ਰਿਹਾ, ਇਸ ਕਰਕੇ ਇਸ ਵੀਡੀਓ ਦੇ ਵਿੱਚ ਆਪਣੀ ਸੇਲ ਹੀ ਆ, ਬਹੁਤ ਘੱਟ ਪ੍ਰਾਈਸ ਵਿੱਚ ਤੁਹਾਨੂੰ ਅਸੀਂ ਸੂਟ ਦੇਵਾਂਗੇ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਧਿਆਨ ਨਾਲ ਦੇਖਣਾ ਜੀ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। WhatsApp number 2 ਨੇ ਆਪਣੇ, ਤੁਸੀਂ ਕਿਸੇ ਦੇ ਵੀ ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। ਕਿਸੇ ਵੀ ਆਪਣੇ ਪਿੰਡ ਸ਼ਹਿਰ ਵਿੱਚ ਸਾਡੇ ਕੋਲੋਂ ਤੁਸੀਂ ਸੂਟ ਜਾਂ ਬੈੱਡ ਸ਼ੀਟਾਂ ਮੰਗਵਾ ਸਕਦੇ ਹੋ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਆਪਾਂ ਸ਼ੁਰੂ ਕਰਨ ਜਾ ਰਹੇ ਹਾਂ। ਬਹੁਤ ਸੋਹਣੀ ਵੈਰਾਈਟੀ ਹੈ ਇਸ ਵੀਡੀਓ ਦੇ ਵਿੱਚ, ਤੁਸੀਂ ਵੀਡੀਓ ਸਾਰੀ ਦੇਖਣਾ ਜੀ। ਪਹਿਲਾਂ ਆਪਾਂ ਤੁਹਾਨੂੰ ਦਿਖਾਵਾਂਗੇ ਸ਼ੁਰੂ ਦੇ ਵਿੱਚ ਸ਼ਾਲ, ਪਸ਼ਮੀਨਾ ਸ਼ਾਲ ਨੇ ਜੀ, ਬਹੁਤ ਸੋਹਣੇ, ਸਾਡੀ ਭੈਣ ਡਿਮਾਂਡ ਆ ਰਹੀ ਸੀਗੀ। ਕਲਰ ਤੁਹਾਨੂੰ ਦਿਖਾਵਾਂਗੇ ਤਿੰਨ। ਤੁਸੀਂ ਵੈਰਾਈਟੀ ਕਿੰਨੀ ਵੀ, ਮਾਲ ਕਿੰਨਾ ਵੀ ਲੈ ਸਕਦੇ ਹੋਗੇ। ਪ੍ਰਾਈਜ਼ ਹੈਗਾ 450, 450 ਪ੍ਰਾਈਜ਼ ਹੈ ਜੀ। ਪਹਿਲਾਂ ਤੁਹਾਨੂੰ ਅਸੀਂ ਮਹਿਰੂਨ ਕਲਰ ਦਿਖਾ ਰਹੇ ਹਾਂ, ਬਹੁਤ ਸੋਹਣਾ ਬਾਰਡਰ ਬਣਿਆ ਹੋਇਆ ਸਾਈਡਾਂ ਤੇ। 450 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਆਪਣੇ ਕੋਲੇ ਤਿੰਨ ਕਲਰ ਨੇ, ਤੁਸੀਂ ਕੋਈ ਵੀ ਕਲਰ ਸਿਲੈਕਟ ਕਰ ਸਕਦੇ ਹੋ। ਦੂਸਰਾ ਆ ਗਿਆ ਆਪਣੇ ਕੋਲੇ ਵਾਈਨ ਸ਼ੇਡ, ਵਾਈਨ ਸ਼ੇਡ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਤਿੰਨ ਕਲਰ ਨੇ ਆਪਣੇ ਕੋਲੇ। ਤੀਸਰਾ ਕਲਰ ਹੈਗਾ ਬਲੈਕ। 450 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ। ਬਲੈਕ ਕਲਰ ਇਹ ਬਹੁਤ ਸੋਹਣੀ ਵੈਰਾਈਟੀ ਹੈਗੀ, ਬਾਕੀ ਕੱਪੜਾ ਬਹੁਤ ਵਧੀਆ ਹੈਗਾ। 450 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਵੂਲਨ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਘੱਟ ਪ੍ਰਾਈਜ਼ 'ਚ। ਆਲ ਓਵਰ ਸੂਟ ਆ ਜੀ, ਬਿਨਾਂ ਸ਼ਾਲ ਤੋਂ। ਪ੍ਰਾਈਜ਼ ਹੈਗਾ 450, 450 ਪ੍ਰਾਈਜ਼ ਆ। ਚੈੱਕ ਦਾ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਕੱਪੜਾ ਬਹੁਤ ਵਧੀਆ। ਤੁਹਾਨੂੰ 5 ਮੀਟਰ ਦੇਵਾਂਗੇ, ਐਲ ਦੀ ਕੱਟ, ਐਲ ਦੀ ਕੱਟ 5 ਮੀਟਰ ਦੇਵਾਂਗੇ। ਬਹੁਤ ਸੋਹਣੀ ਵੈਰਾਈਟੀ ਆ ਜੀ, ਵੂਲਨ ਦੇ ਸੂਟ ਨੇ। ਘਰ ਡੇਲੀ ਪਾਉਣ ਲਈ। ਕਲਰ ਦਿਖਾਉਣੇ ਤੁਹਾਨੂੰ, ਬਹੁਤ ਜ਼ਿਆਦਾ ਕਲਰ ਨੇ। ਪਹਿਲਾਂ ਆਪਣੇ ਕੋਲੇ ਰੋਇਲ ਬਲੂ ਕਲਰ ਆ। ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋ, ਆਪਣੇ ਕੋਲੇ ਥਾਨ ਨੇ। 450 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਦੂਸਰਾ ਹੈਗਾ ਆਪਣੇ ਕੋਲੇ ਰੈੱਡ ਕਲਰ। ਸਕਰੀਨਸ਼ਾਟ ਲੈ ਸਕਦੇ ਹੋ ਜੀ। ਸੂਟ ਬਹੁਤ ਸੋਹਣੇ ਨੇ, ਕੱਪੜਾ ਬਹੁਤ ਵਧੀਆ, ਆਲ ਓਵਰ ਸੂਟ ਨੇ ਵੂਲਨ ਦੇ ਵਿੱਚ। ਵੂਲਨ ਦੇ ਵਿੱਚ ਸੂਟ ਨੇ, ਕੋਈ ਵੀ ਖਰਾਬ ਹੋਣ ਵਾਲੀ ਵੈਰਾਈਟੀ ਨਹੀਂ ਹੈਗੀ, ਬਹੁਤ ਵਧੀਆ ਵੈਰਾਈਟੀ ਹੈ, ਗਰਮ ਸੂਟ ਨੇ। ਇਹ ਹੈਗਾ ਆਪਣੇ ਕੋਲੇ ਪਿੰਕ ਕਲਰ।
ਕਲਰ ਦਿਖਾ ਰਹੇ ਹਾਂ, ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। 450 ਪ੍ਰਾਈਜ਼ ਆ, ਆਲ ਓਵਰ ਸੂਟ ਆ ਜੀ, 5 ਮੀਟਰ ਦੀ ਕੱਟ ਹੈ ਦੀ। ਇਹਨਾਂ ਵਿੱਚ ਜੋ ਵੀ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਯੈਲੋ ਕਲਰ ਆ ਗਿਆ ਆਪਣੇ ਕੋਲੇ। ਪਹਿਲਾਂ ਤੁਹਾਨੂੰ ਅਸੀਂ ਮਹਿਰੂਨ ਜਿਹਾ ਕਲਰ ਦਿਖਾਇਆ ਸੀ, ਇਹ ਆਪਣੇ ਕੋਲੇ ਰੈੱਡ ਕਲਰ ਆ। ਰੈੱਡ ਕਲਰ ਆ ਗਿਆ ਜੀ, ਰੈੱਡ ਕਲਰ ਵੀ ਬਹੁਤ ਸੋਹਣਾ ਕਲਰ ਆ। ਇੱਕ ਪਿੰਕ ਕਲਰ ਆ ਜੀ ਆਪਣੇ ਕੋਲੇ, ਸਾਰੇ ਕਲਰ ਨੇ। ਪਹਿਲਾਂ ਤੁਹਾਨੂੰ ਅਸੀਂ ਇੱਕ ਲਾਈਟ ਪਿੰਕ ਵੀ ਦਿਖਾਇਆ ਸੀ, ਆਪਣੇ ਕੋਲੇ ਡਾਰਕ ਪਿੰਕ ਕਲਰ ਆ। ਇਹਨਾਂ 'ਚ ਜੋ ਵੀ ਤੁਹਾਨੂੰ ਸੂਟ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਘਰ ਬੈਠੇ ਸੂਟ ਮੰਗਵਾ ਸਕਦੇ ਹੋ ਆਪਣੇ ਪਿੰਡ ਜਾਂ ਸ਼ਹਿਰ ਵਿੱਚ। ਵੈਲਵਟ ਦੇ ਆਲ ਓਵਰ ਸੂਟ ਲੈ ਕੇ ਆਏ ਤੁਹਾਡੇ ਲਈ ਸਟੋਲ ਨਾਲ। ਬਹੁਤ ਸੋਹਣੇ ਸੂਟ ਨੇ, ਕਲਰ ਵੀ ਬਹੁਤ ਵਧੀਆ, ਕੱਪੜਾ ਵੀ ਬਹੁਤ ਵਧੀਆ, ਆਲ ਓਵਰ ਸੂਟ ਆ ਜੀ। ਵੱਡਾ ਪਣਾ ਹੁੰਦਾ ਨਾ, ਪਣਾ ਵੱਡਾ ਹੁੰਦਾ ਜੀ। ਕੱਟ ਇਹਨਾਂ ਦੀ 3 ਮੀਟਰ ਤੋਂ ਉੱਪਰ ਹੁੰਦੀ ਹੈ। ਇਸ ਤਰ੍ਹਾਂ ਦੇ ਨਾਲ ਸਟਾਲ ਨੇ। ਪ੍ਰਾਈਜ਼ ਹੈਗਾ ਸਿਰਫ 550, 550 ਪ੍ਰਾਈਜ਼ ਹੈ ਜੀ। ਵੈਲਵਟ ਦੇ ਸੂਟ ਆ, ਕਲਰ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹ ਪਹਿਲਾਂ ਆਪਣੇ ਕੋਲੇ ਬਲੈਕ ਕਲਰ ਆ ਜੀ, ਵਾਈਟ ਫਲਾਵਰ ਨਾਲ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਆਲ ਓਵਰ ਸੂਟ ਨੇ, ਆਲ ਓਵਰ ਸੂਟ ਆ ਸਟਾਲ ਨਾਲ, 550 ਪ੍ਰਾਈਜ਼ ਹੈ ਜੀ। ਇਹ ਵੀ ਆਪਣੇ ਕੋਲੇ ਬਲੈਕ ਕਲਰ ਆ, ਫਲਾਵਰ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਫਰੋਜੀ ਕਲਰ ਆ ਗਿਆ ਜੀ। ਫਰੋਜੀ ਕਲਰ ਬਹੁਤ ਸੋਹਣਾ ਕਲਰ ਆ, ਨਾਲ ਸਟਾਲ ਬਹੁਤ ਵਧੀਆ ਨੇ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਦੇ ਨਾਲ ਸਟਾਲ ਨੇ, ਵੱਡਾ ਪਣਾ ਇਹਨਾਂ ਸੂਟਾਂ ਦਾ, ਆਲ ਓਵਰ ਸੂਟ ਨੇ। ਪ੍ਰਾਈਜ਼ ਹੈਗਾ ਸਿਰਫ 550, ਸ਼ਿਪਿੰਗ ਚਾਰਜ ਫ੍ਰੀ ਆ। 550 ਪ੍ਰਾਈਜ਼ ਆ ਜੀ, ਕੈਸ਼ ਔਨ ਡਿਲੀਵਰੀ ਹੈਗੀ ਆ। ਮਾਊਸ ਕਲਰ ਆ ਗਿਆ, ਬਹੁਤ ਪਿਆਰਾ ਕਲਰ, ਫਲਾਵਰ ਦਾ ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ। ਤੁਹਾਨੂੰ ਸਾਰੇ ਕਲਰ ਡਿਜ਼ਾਈਨ ਦਿਖਾ ਰਹੇ ਆ। ਇਹ ਹੈਗਾ ਆਪਣੇ ਕੋਲ ਸਕਿਨ ਕਲਰ ਦਾ ਸੂਟ ਜੀ, ਸਕਿਨ ਕਲਰ ਦਾ ਸੂਟ ਆ ਜੀ, ਫਲਾਵਰ ਬਹੁਤ ਸੋਹਣੇ ਬਣੇ ਹੋਏ ਨੇ ਮਹਿਰੂਨ ਕਲਰ ਦੇ। ਇਹ ਸਾਰੇ ਆਪਣੇ ਕੋਲੇ ਆਲ ਓਵਰ ਸੂਟ ਨੇ। ਲਾਈਟ ਕਲਰ ਆ ਗਿਆ ਜੀ, ਪਿਸਤਾ ਕਲਰ ਬਹੁਤ ਵਧੀਆ, ਲਾਈਟ ਪਿਸਤਾ ਕਲਰ ਦਾ ਸੂਟ ਆ, ਨਾਲ ਇਸ ਤਰ੍ਹਾਂ ਦੇ ਸਟਾਲ ਨੇ। ਪ੍ਰਾਈਜ਼ ਹੈਗਾ ਸਿਰਫ 550, 550 ਪ੍ਰਾਈਜ਼ ਹੈ ਜੀ। ਵੈਲਵਟ ਬਹੁਤ ਸੋਹਣੀ ਹੈ। ਇਹ ਸਾਰੇ ਆਪਣੇ ਕੋਲ ਕਲਰ ਸੀਗੇ। ਮੈਚਿੰਗ ਸੂਟ ਲੈ ਕੇ ਆਏ ਤੁਹਾਡੇ ਲਈ ਪਸ਼ਮੀਨੇ 'ਚ, ਪਸ਼ਮੀਨੇ 'ਚ ਮੈਚਿੰਗ ਸੂਟ ਆ ਜੀ। 2.5 ਮੀਟਰ ਦੀ ਸ਼ਰਟ ਆ, 2.5 ਮੀਟਰ ਦੀ ਬਾਟਮ ਆ, ਨਾਲ ਹੈਗਾ ਸਟਾਲ, ਨਾਲ ਸਟਾਲ ਬਹੁਤ ਸੋਹਣਾ ਫਲਾਵਰ ਬਣਿਆ ਹੋਇਆ, 2.25 ਮੀਟਰ ਦਾ ਸਟਾਲ ਆ ਜੀ। ਪ੍ਰਾਈਜ਼ ਹੈਗਾ ਸਿਰਫ 495। ਇਹ ਆਪਾਂ ਹੁਣ ਸਾਰੀ ਸੇਲ ਲਗਾ ਰਹੇ ਹਾਂਗੇ, 495 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ ਜੀ। ਪਹਿਲਾਂ ਆਪਣੇ ਕੋਲ ਗ੍ਰੀਨ ਕਲਰ, ਕਲਰ ਬਹੁਤ ਜ਼ਿਆਦਾ ਨੇ, ਜੋ ਵੀ ਇਹਨਾਂ ਚੋਂ ਕਲਰ ਡਿਜ਼ਾਈਨ ਪਸੰਦ ਆ ਤੁਸੀਂ ਸਿਲੈਕਟ ਕਰੋ ਜੀ। ਦੂਸਰਾ ਆ ਗਿਆ ਆਪਣੇ ਕੋਲੇ ਮਸਟਰਡ ਕਲਰ, 495 ਪ੍ਰਾਈਜ਼ ਆ, ਸਿਰਫ 495। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। 495 ਪ੍ਰਾਈਜ਼ ਆ ਜੀ, ਤੁਸੀਂ ਸਿਲੈਕਟ ਕਰੋ। ਇਹ ਆਪਣੇ ਕੋਲੇ ਸਰਦੀਆਂ ਵਾਲੇ ਸੂਟ ਨੇ ਜੀ, ਮੈਚਿੰਗ ਸੂਟ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਬਾਟਮ, 2.25 ਮੀਟਰ ਦਾ ਨਾਲ ਸ਼ਾਲ ਆ ਇਹਨਾਂ ਦੇ। ਬਲੈਕ ਕਲਰ ਆ ਗਿਆ ਆਪਣੇ ਕੋਲੇ। ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ, ਪ੍ਰਿੰਟ ਵੀ ਬਹੁਤ ਵਧੀਆ, ਪ੍ਰਾਈਜ਼ ਵੀ ਜਮਾ ਜਾਇਜ਼, ਬਿਲਕੁਲ ਜਾਇਜ਼ ਪ੍ਰਾਈਜ਼ ਆ ਤੁਹਾਡੇ ਲਈ ਲੈ ਕੇ ਆਏ ਆ। ਤੁਸੀਂ ਆਪਣੇ ਪਿੰਡ ਸ਼ਹਿਰ ਕਿਤੇ ਵੀ ਪਾਰਸਲ ਮੰਗਵਾ ਸਕਦੇ ਹੋ ਸਾਡੇ ਕੋਲੇ। ਮਹਿਰੂਨ ਕਲਰ ਆ ਗਿਆ ਜੀ। ਮਹਿਰੂਨ ਕਲਰ ਬਹੁਤ ਪਿਆਰਾ ਕਲਰ ਆ। ਬਾਕੀ ਡਿਜ਼ਾਈਨ ਬਹੁਤ ਸੋਹਣੇ ਬਣੇ ਹੋਏ ਨੇ ਸੂਟਾਂ ਦੇ। ਪ੍ਰਾਈਜ਼ ਸਿਰਫ 495, ਸਿਰਫ 495 ਪ੍ਰਾਈਜ਼ ਹੈ ਜੀ। ਸ਼ਿਪਿੰਗ ਚਾਰਜ ਫ੍ਰੀ ਹੈ। ਇਹ ਹੈਗਾ ਆਪਣੇ ਕੋਲੇ ਪੀਕੌਕ ਸ਼ੇਡ ਕਲਰ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਪਿਆਰੇ ਕਲਰ ਨੇ ਜੀ। ਡਿਜ਼ਾਈਨ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ ਨੇ। ਵਾਈਨ ਸ਼ੇਡ, ਬਹੁਤ ਜ਼ਿਆਦਾ ਕਲਰ ਨੇ ਆਪਣੇ ਕੋਲੇ। ਪ੍ਰਾਈਜ਼ ਹੈਗਾ ਸਿਰਫ 495। ਨੇਵੀ ਬਲੂ ਕਲਰ ਆ ਗਿਆ ਜੀ। ਇਹਨਾਂ ਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਹੈ, ਤੁਸੀਂ ਸਿਲੈਕਟ ਕਰੋ ਜੀ। 2.25 ਮੀਟਰ ਦੀ, 2.25 ਮੀਟਰ ਦੀ, 2.5 ਮੀਟਰ ਦੀ ਸ਼ਰਟ ਹੈਗੀ, 2.5 ਮੀਟਰ ਦੀ ਬਾਟਮ ਲੱਗੀ ਹੋਈ ਆ। ਡਿਜ਼ਾਈਨ ਦੇਖੋ ਤੁਸੀਂ ਕਿੰਨੇ ਸੋਹਣੇ ਨੇ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਸਾਈਡ ਤੇ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ, ਪ੍ਰਿੰਟ ਸ਼ਾਲ ਆ ਨਾਲ ਇਹਨਾਂ ਸੂਟਾਂ ਦੇ। ਜੋ ਵੀ ਇਹਨਾਂ ਵਿੱਚੋਂ ਕਲਰ ਡਿਜ਼ਾਈਨ ਪਸੰਦ ਹੈ, ਸਿਲੈਕਟ ਕਰੋ ਜੀ। ਬਰਾਊਨ ਕਲਰ ਆ ਗਿਆ ਜੀ ਆਪਣੇ ਕੋਲੇ। ਸਾਰੇ ਡਿਜ਼ਾਈਨ ਹੀ ਬਹੁਤ ਵਧੀਆ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਪ੍ਰਾਈਸ ਸਿਰਫ ਹੈਗਾ 495। ਪੈਨ ਦੇ ਥ੍ਰੈਡ ਵਰਕ ਦੇ ਸੂਟ ਆ ਗਏ ਜੀ ਆਪਣੇ ਕੋਲੇ। ਆਲ ਓਵਰ ਸੂਟ ਆ, ਬਹੁਤ ਸੋਹਣੇ। ਇਸ ਕੱਪੜੇ ਉੱਪਰ ਬਿਲਕੁਲ ਵੀ ਬੁਰ ਨਹੀਂ ਹੁੰਦਾ। ਵੈਰਾਈਟੀ ਹੈਗੀ ਜਿਸ ਤਰ੍ਹਾਂ ਕਿ ਇਹ ਆਪਣੇ ਕੋਲੇ ਹੁਣ ਰੁੱਤ ਚੱਲ ਰਹੀ ਹੈ, ਜਿਸ ਤਰ੍ਹਾਂ ਦੀ ਇਸ ਟਾਈਮ ਦੇ ਵਿੱਚ ਪਾਉਣ ਵਾਲੇ ਸੂਟ ਨੇ ਜੀ। ਪ੍ਰਾਈਜ਼ ਹੈਗਾ ਸਿਰਫ 650, 650 ਪ੍ਰਾਈਜ਼ ਹੈ ਜੀ। ਦੁਪੱਟੇ ਇਹਨਾਂ ਨਾਲ ਸੈਮੀ ਲੱਗੇ ਹੋਏ ਨੇ, ਦੁਪੱਟੇ ਸੈਮੀ ਲੱਗੇ ਹੋਏ ਨੇ। ਜੋ ਅਸੀਂ ਵੀਡੀਓ ਦੇ ਵਿੱਚ ਬੋਲਦੇ ਹਾਂ, ਤੁਸੀਂ ਵੀਡੀਓ ਨੂੰ ਪਹਿਲਾਂ ਧਿਆਨ ਨਾਲ ਦੇਖਿਆ ਕਰੋ, ਸੁਣਿਆ ਕਰੋ ਜੀ। ਜਿਸ ਤਰ੍ਹਾਂ ਦੀ ਵੈਰਾਈਟੀ ਹੁੰਦੀ ਹੈ, ਉਸੇ ਤਰ੍ਹਾਂ ਦੀ ਆਪਾਂ ਬੋਲਦੇ ਹਾਂ। ਪ੍ਰਾਈਜ਼ ਹੈਗਾ ਸਿਰਫ 650। ਕੱਪੜਾ ਬਹੁਤ ਵਧੀਆ, ਆਲ ਓਵਰ ਸੂਟ ਨੇ ਜੀ। ਪਹਿਲਾਂ ਆਪਣੇ ਕੋਲੇ ਮਸਟਰਡ ਕਲਰ ਆ, ਦੂਸਰਾ ਆ ਗਿਆ ਵਾਈਨ ਸ਼ੇਡ। ਪ੍ਰਾਈਜ਼ ਸਿਰਫ 650 ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਵਾਈਨ ਸ਼ੇਡ ਆ ਗਿਆ ਜੀ, ਪਲੇਨ ਦੁਪੱਟੇ ਨੇ ਸੈਮੀ ਇਹਨਾਂ ਸੂਟਾਂ ਨਾਲ। ਥ੍ਰੈਡ ਵਰਕ ਦੇ ਬਹੁਤ ਸੋਹਣੇ ਸੂਟ ਨੇ, ਆਲ ਓਵਰ ਸੂਟ ਆ ਜੀ। ਕੱਟ ਇਹਨਾਂ ਦੀ 460 ਜਾਂ 65 ਹੋ ਸਕਦੀ ਹੈ ਸੂਟਾਂ ਦੀ। ਇਹ ਹੈਗਾ ਆਪਣੇ ਕੋਲੇ dark peach colour, dark peach colour ਆ ਗਿਆ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਪ੍ਰਾਈਜ਼ ਸਿਰਫ 650। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ। ਗ੍ਰੀਨ ਕਲਰ ਆ ਗਿਆ ਜੀ, ਆਲ ਓਵਰ ਸੂਟ ਆ ਅਲਪਾਈਨ ਦੇ। ਜਿਸ ਤਰ੍ਹਾਂ ਕਿ ਹੁਣ ਟਾਈਮ ਚੱਲ ਰਿਹਾ, ਇਸ ਟਾਈਮ ਵਿੱਚ ਪਾਉਣ ਲਈ ਬਹੁਤ ਵਧੀਆ ਵੈਰਾਈਟੀ ਆ। ਬੁਰ ਬਿਲਕੁਲ ਨਹੀਂ ਆਉਂਦਾ ਇਹਨਾਂ ਸੂਟਾਂ ਤੇ। ਘੱਟ ਰੇਟ ਦੇ ਵਿੱਚ ਫਰਕਾਬਾਦੀ ਸੂਟ ਲੈ ਕੇ ਆਏ ਤੁਹਾਡੇ ਲਈ ਕਰੇਬ ਤੇ। ਕਰੇਬ ਸਿਲਕ ਦੇ ਸੂਟ ਨੇ ਜੀ, ਨਾਲ ਸੈਮੀ ਚਨੂਨ ਦੇ ਦੁਪੱਟੇ ਨੇ। ਪ੍ਰਾਈਸ ਹੈਗਾ ਸਿਰਫ 850, 850 ਪ੍ਰਾਈਸ ਆ। ਪਹਿਲਾਂ ਤੁਸੀਂ ਦੁਪੱਟਾ ਦੇਖ ਲਿਓ, ਫੋਰ ਸਾਈਡ ਲੈਸ ਲੱਗੀ ਹੋਈ, ਸੈਮੀ ਚਨੂਨ ਦੇ ਦੁਪੱਟੇ ਨੇ ਜੀ। ਮੋਰਾਂ ਦਾ ਡਿਜ਼ਾਈਨ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਆ। ਕਲਰ ਵੀ ਬਹੁਤ ਵਧੀਆ, ਬਲੈਕ ਕਲਰ ਆ ਗਿਆ ਪਹਿਲਾਂ ਆਪਣੇ ਕੋਲੇ। ਗ੍ਰੇ ਜਿਹਾ ਕਲਰ ਆ ਜੀ ਇਹ, ਜ਼ਿਆਦਾ ਬਲੈਕ ਵੀ ਨਹੀਂ ਕਹਿ ਸਕਦੇ, ਗ੍ਰੇ ਕਲਰ ਆਪਣੇ ਕੋਲੇ। ਇਸ ਤਰ੍ਹਾਂ ਦੇ ਕਲਰ ਨੇ। 850 ਪ੍ਰਾਈਜ਼ ਆ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਕਲਰ ਡਿਜ਼ਾਈਨ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਹਨਾਂ ਸੂਟਾਂ ਦੀ ਕੱਟ 460 ਹੁੰਦੀ ਹੈ। ਕੱਟ ਅਸੀਂ ਤੁਹਾਨੂੰ ਨਾਲ ਦੀ ਨਾਲ ਦੱਸ ਰਹੇ ਹਾਂ। ਬੋਟਲ ਗ੍ਰੀਨ ਕਲਰ ਆਇਆ ਜੀ। ਕਲਰ ਸਾਰੇ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਫਰਕਾਬਾਦੀ ਡਿਜ਼ਾਈਨ 'ਚ ਸੂਟ ਨੇ। ਜਿਨ੍ਹਾਂ ਸਾਡੀਆਂ ਭੈਣਾਂ ਨੇ ਘੱਟ ਰੇਟ ਵਾਲੇ ਸੂਟ ਲੈਣੇ ਨੇ, ਇਸ ਵੀਡੀਓ ਦੇ ਵਿੱਚੋਂ ਸਿਲੈਕਟ ਕਰ ਸਕਦੇ ਨੇ। ਵਾਈਨ ਸ਼ੇਡ ਆ ਗਈ ਜੀ। ਵਾਈਨ ਸ਼ੇਡ ਵੀ ਬਹੁਤ ਸੋਹਣੇ ਡਾਰਕ ਕਲਰ ਨੇ। ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। 850 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ। ਕਰੇਬ ਦੇ ਸੂਟ ਲੈ ਕੇ ਤੁਹਾਡੇ ਲਈ ਹੈਂਡ ਵਰਕ 'ਚ, ਹੈਂਡ ਵਰਕ ਦੇ ਸੂਟ ਨੇ। ਕਰੇਬ ਬਹੁਤ ਸੋਹਣੀ ਹੈ, ਇਸ ਕਰੇਬ ਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਉਂਦੀ। ਨਾਲ ਦੁਪੱਟੇ ਹੈਗੇ ਨੇ 2.25 ਮੀਟਰ, 2.25 ਮੀਟਰ ਦੇ ਚਨੂਨ ਦੇ ਦੁਪੱਟੇ ਨੇ। ਪ੍ਰਾਈਜ਼ ਹੈਗਾ 850, 850 ਪ੍ਰਾਈਜ਼ ਆ। ਆਲ ਓਵਰ ਸੂਟ ਨੇ ਜੀ। ਕਲਰ ਬਹੁਤ ਸੋਹਣੇ, ਡਿਜ਼ਾਈਨ ਵੀ ਬਹੁਤ ਵਧੀਆ, ਲਾਈਨਿੰਗ ਲਾ ਕੇ ਸੂਟ ਤਿਆਰ ਹੋਣਗੇ। ਪਹਿਲਾਂ ਆਪਣੇ ਕੋਲੇ ਯੈਲੋ ਕਲਰ ਆ ਗਿਆ ਜੀ। ਇਹ ਸਾਰਾ ਹੈਂਡ ਵਰਕ ਦਾ ਕੰਮ ਕਰਿਆ ਹੋਇਆ, ਜਰੀ ਦਾ, ਜਰੀ ਦਾ ਵਰਕ ਬਹੁਤ ਸੋਹਣਾ ਬਣਿਆ ਹੋਇਆ। ਫਰੋਜੀ ਕਲਰ ਆ ਗਿਆ ਜੀ। ਤੁਸੀਂ ਕਲਰ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ ਜੀ, ਸਾਨੂੰ ਆਰਡਰ ਬੁੱਕ ਕਰ ਸਕਦੇ ਹੋ। WhatsApp number 2 ਨੇ ਆਪਣੇ, ਤੁਸੀਂ ਕਿਸੇ ਦੇ ਵੀ ਆਰਡਰ ਬੁੱਕ ਕਰ ਸਕਦੇ ਹੋ ਜੀ। 850 ਪ੍ਰਾਈਜ਼ ਹੈ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ, ਕੈਸ਼ ਔਨ ਡਿਲੀਵਰੀ ਹੈਗੀ ਆ। ਜਦੋਂ ਤੁਹਾਡੇ ਕੋਲੇ ਪਾਰਸਲ ਪਹੁੰਚ ਗਿਆ, ਤੁਸੀਂ ਉਸ ਟਾਈਮ ਪੇਮੈਂਟ ਕਰ ਸਕਦੇ ਹੋ ਜੀ। ਪੈਰਟ ਕਲਰ ਆਪਣੇ ਕੋਲੇ, ਕਲਰ ਸਾਰੇ ਬਹੁਤ ਪਿਆਰੇ ਨੇ ਇਸ ਡਿਜ਼ਾਈਨ ਵਿੱਚ। ਫੈਂਸੀ ਸੂਟ ਨੇ, ਪਾਰਟੀ ਵੇਅਰ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ। 2.25 ਮੀਟਰ ਦੇ ਦੁਪੱਟੇ ਲੱਗੇ ਹੋਏ ਨੇ, 5 ਮੀਟਰ ਦੀ ਸੂਟ ਦੀ ਕੱਟ ਆ ਗਈ। 850 ਪ੍ਰਾਈਜ਼। ਮਹਿੰਦੀ ਕਲਰ, ਇਹ ਵੀ ਆਪਣੇ ਕੋਲੇ ਪੈਰਟ ਕਲਰ ਆ ਜੀ। ਸਕਰੀਨਸ਼ਾਟ ਲੈ ਸਕਦੇ ਹੋ। 850 ਪ੍ਰਾਈਜ਼ ਆ ਇਹਨਾਂ ਸੂਟਾਂ ਦਾ। ਕਰੇਬ ਦੇ ਸੂਟ ਨੇ ਜੀ, ਹੈਂਡ ਵਰਕ ਦੇ, ਹੈਂਡ ਵਰਕ ਦੇ ਬਹੁਤ ਸੋਹਣੇ ਸੂਟ ਨੇ। 2.25 ਮੀਟਰ ਦੇ ਦੁਪੱਟੇ ਨੇ, 5 ਮੀਟਰ ਦੀ ਸੂਟ ਦੀ ਕੱਟ ਆ ਜੀ। ਚਾਕਲੇਟ ਮਸਲੀਨ ਚ ਸੂਟ ਲੈ ਕੇ ਤੁਹਾਡੇ ਲਈ ਵਾਈਟ ਵਰਕ ਚ, ਵਾਈਟ ਵਰਕ ਬਹੁਤ ਸੋਹਣਾ ਬਣਿਆ ਹੈ। ਆਲ ਓਵਰ 5 ਮੀਟਰ ਸੂਟ ਆ ਜੀ, ਬਹੁਤ ਸੋਹਣਾ ਡਿਜ਼ਾਈਨ ਆ। ਲੈਂਥ ਤੁਸੀਂ 42 43 ਇੰਚ ਬਣਾ ਸਕਦੇ ਹੋ ਆਸਾਨੀ ਨਾਲ।
ਘੇਰਾ ਤੁਸੀਂ ਕਿੰਨਾ ਵੀ ਬਣਾ ਸਕਦੇ ਹੋ, 24-25 ਇੰਚ। ਬਹੁਤ ਸੋਹਣੇ ਸੂਟ ਨੇ ਜੀ, ਆਲ ਓਵਰ ਸੂਟ ਆ। ਕਲਰ ਆਪਣੇ ਕੋਲੇ ਕਈ ਨੇ, ਸਾਰੇ ਕਲਰ ਦਿਖਾਵਾਂਗੇ। ਦੁਪੱਟੇ ਬਹੁਤ ਵਧੀਆ ਇਹਨਾਂ ਸੂਟਾਂ ਨਾਲ। ਪ੍ਰਾਈਜ਼ ਹੈਗਾ 1150, 1150 ਪ੍ਰਾਈਜ਼ ਹੈ ਜੀ। 2.5 ਮੀਟਰ ਵਾਂਗੂ ਦੁਪੱਟੇ ਪਏ ਨੇ, ਬਹੁਤ ਸੋਹਣੇ ਦੁਪੱਟੇ ਨੇ। ਦੁਪੱਟੇ ਉੱਪਰ ਵੀ ਤੁਹਾਨੂੰ ਵਰਕ ਮਿਲੂਗਾ, ਡਬਲ ਸ਼ੇਡ ਦੇ ਦੁਪੱਟੇ ਨੇ। 1150 ਪ੍ਰਾਈਜ਼ ਹੈ। ਪਾਰਟੀ ਵੇਅਰ ਸੂਟ ਆ ਲਾਈਟ ਕਲਰ 'ਚ, ਜਿਹੜੀਆਂ ਸਾਡੀਆਂ ਭੈਣਾਂ ਖਰੀਦਣਾ ਚਾਹੁੰਦੀਆਂ ਨੇ ਬੁਕਿੰਗ ਕਰ ਸਕਦੀਆਂ ਨੇ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈਗੀ ਆ। ਪਹਿਲਾਂ ਸੀ ਆਪਣੇ ਕੋਲੇ ਪੀਚ ਕਲਰ, ਸਕਾਈ ਕਲਰ ਆ ਗਿਆ ਜੀ। ਕਲਰ ਸਾਰੇ ਬਹੁਤ ਪਿਆਰੇ ਨੇ, ਬਹੁਤ ਸੋਹਣੇ ਕਲਰ ਨੇ। ਕੱਪੜਾ ਵੀ ਬਹੁਤ ਵਧੀਆ, ਬਹੁਤ ਹੀ ਵਧੀਆ ਕੱਪੜਾ ਜੀ, ਕੋਈ ਵੀ ਕੰਪਲੇਂਟ ਨਹੀਂ ਆਉਂਦੀ ਕੱਪੜੇ ਦੇ ਵਿੱਚ। ਥ੍ਰੈਡ ਵਰਕ ਬਹੁਤ ਸੋਹਣਾ ਬਣਿਆ ਹੋਇਆ ਵਾਈਟ ਕਲਰ ਦਾ। 1150 ਪ੍ਰਾਈਜ਼ ਹੈ, ਸ਼ਿਪਿੰਗ ਚਾਰਜ ਫ੍ਰੀ ਆ। ਸਕਾਈ ਕਲਰ ਇਹ ਹੈਗਾ ਆਪਣੇ ਕੋਲੇ ਪਿੰਕ ਕਲਰ। ਚਾਰ ਕਲਰ ਨੇ ਇਸ ਡਿਜ਼ਾਈਨ ਵਿੱਚ, ਜੋ ਵੀ ਕਲਰ ਡਿਜ਼ਾਈਨ ਪਸੰਦ ਹੈ ਤੁਸੀਂ ਸਿਲੈਕਟ ਕਰੋ ਜੀ। ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ। 2.5 ਮੀਟਰ ਵਾਂਗੂ ਦੁਪੱਟੇ ਪਏ ਨੇ। ਲੈਂਥ ਤੁਸੀਂ 42 43 ਇੰਚ ਬਣਾ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਕਲਰ। ਚਾਰ ਕਲਰ ਨੇ ਜੀ। 1150 ਪ੍ਰਾਈਜ਼ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਹੈ। WhatsApp number 2 ਨੇ ਆਪਣੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋ। ਹੁਣ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਬੈੱਡ ਸ਼ੀਟਾਂ, ਵੈਲਵਟ ਦੀਆਂ ਬੈੱਡ ਸ਼ੀਟਾਂ ਦਿਖਾਵਾਂਗੇ ਤੁਹਾਨੂੰ, ਬਹੁਤ ਸੋਹਣੀਆਂ ਨੇ। ਹਾਂਜੀ, ਹੁਣ ਆਪਾਂ ਤੁਹਾਨੂੰ ਪਹਿਲਾਂ ਬੈੱਡ ਸ਼ੀਟਾਂ ਦਿਖਾਵਾਂਗੇ। ਬਹੁਤ ਸੋਹਣੇ ਡਿਜ਼ਾਈਨ ਨੇ ਇਹ ਸਾਰੇ, ਆਪਣੇ ਕੋਲੇ ਕਲਰ ਨੇ, ਇਸ ਤਰ੍ਹਾਂ ਦੇ ਡਿਜ਼ਾਈਨ ਨੇ। ਸਾਈਜ਼ ਹੈਗਾ ਕਿੰਗ, ਕਿੰਗ ਸਾਈਜ਼ ਆ ਜੀ। ਇਲਾਸਟਿਕ ਵਾਲੀਆਂ ਵੈਲਵਟ ਦੀਆਂ ਬੈੱਡ ਸ਼ੀਟਾਂ ਨੇ, ਨਾਲ ਤੁਹਾਨੂੰ ਸਿਰਹਾਣੇ ਮਿਲਣਗੇ। ਡਿਜ਼ਾਈਨ ਬਹੁਤ ਸੋਹਣੇ ਨੇ, ਕਈ ਡਿਜ਼ਾਈਨ ਨੇ ਆਪਣੇ ਕੋਲੇ। ਰੋਇਲ ਬਲੂ ਕਲਰ ਆ ਗਿਆ ਜੀ, ਕਲਰ ਬਹੁਤ ਪਿਆਰੇ ਨੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ। ਕਿੰਗ ਸਾਈਜ਼ ਆ, ਪ੍ਰਾਈਜ਼ ਹੈਗਾ 550, 550 ਪ੍ਰਾਈਜ਼ ਆ। ਤੁਸੀਂ ਕੋਈ ਵੀ ਕਲਰ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਸ਼ਾਲ ਵੀ ਦਿਖਾਵਾਂਗੇ ਜੀ, ਗਰਮ ਸ਼ਾਲ ਵੀ ਦਿਖਾਵਾਂਗੇ। ਗ੍ਰੇ ਕਲਰ ਆ ਗਿਆ, ਗ੍ਰੇ ਕਲਰ ਦੇ ਵਿੱਚ ਰੈੱਡ ਫਲਾਵਰ ਬਣੇ ਹੋਏ ਨੇ। ਕਿੰਗ ਸਾਈਜ਼ ਆ ਜੀ। ਇਹ ਵੀ ਆਪਣੇ ਕੋਲ ਕਿੰਗ ਸਾਈਜ਼ ਦਾ ਡਿਜ਼ਾਈਨ ਹੈਗਾ, ਜੋ ਇਹਨਾਂ ਨੇ ਫੋਟੋ ਦੇ ਰੱਖੀ ਹੈ। ਇਹ ਦੂਸਰੀ ਹੈ ਜੀ, ਆਪਣੇ ਕੋਲ ਕਿੰਗ ਸਾਈਜ਼ ਆ। ਤੁਸੀਂ ਕੋਈ ਵੀ ਡਿਜ਼ਾਈਨ ਸਿਲੈਕਟ ਕਰ ਸਕਦੇ ਹੋਗੇ। ਫੁੱਲ ਸਾਈਜ਼ ਹੁੰਦਾ ਬੈੱਡ ਸ਼ੀਟਾਂ ਦਾ, ਇਲਾਸਟਿਕ ਵਾਲੀਆਂ ਬੈੱਡ ਸ਼ੀਟਾਂ ਨੇ। 550 ਪ੍ਰਾਈਜ਼ ਆ। ਬਾਕੀ ਇਸ ਤਰ੍ਹਾਂ ਦੇ ਸ਼ਾਲ ਵਗੈਰਾ ਆਪਣੇ ਕੋਲੇ ਵੈਰਾਈਟੀ ਫੁੱਲ ਹੁੰਦੀ ਆ, ਤੁਸੀਂ ਕਿੰਨੀ ਵੀ ਚਾਹੀਦੀ ਸੇਲ ਕਰਨ ਲਈ ਲੈ ਸਕਦੇ ਹੋਗੇ ਸਾਡੇ ਕੋਲੋਂ। ਜਿਨ੍ਹਾਂ ਨੇ ਹੋਲਸੇਲ ਤੇ ਸਾਡੇ ਕੋਲੋਂ ਕੱਪੜਾ ਲੈਣਾ, ਉਹ ਵੀ ਲੈ ਸਕਦੇ ਹੋ ਤੁਸੀਂ।